ਧੰਨ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ। ਆਤਮ ਰਸ ਜਿਹ ਜਾਣਿਆ, ਹਰ ਰੰਗ ਸਹਿਜੇ ਮਾਨ। ਨਾਨਕ ਧੰਨ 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 ਜਨ ਆਏ ਤੇ ਪਰਵਾਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਲੋਕ ਅਤੇ ਪਰਲੋਕ ਦੇ ਰਖਿਅਕ, ਸ਼ਬਦਾਵਤਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੱਜ ਉਚੇਚੇ ਤੌਰ ਤੇ ਧੰਨ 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 ਬਾਬਾ ਦੀਪ ਸਿੰਘ ਜੀ ਤਿਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੰਧਿਆ ਵੇਲੇ ਦੇ ਵਿਸ਼ੇਸ਼ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਹੋ।
ਵਡਭਾਗੀ ਹਾਂ ਜਿਨ੍ਹਾਂ ਨੂੰ ਗੁਰੂ ਸੰਗਤ ਵਿੱਚ ਬੈਠ ਕਰਕੇ ਗੁਰਬਾਣੀ ਦਾ ਲਾਹਾ ਪ੍ਰਾਪਤ ਕਰ ਰਹੇ ਹਾਂ, ਸਵਾਸਾ ਰੂਪੀ ਪੂੰਜੀ ਨੂੰ ਸਫਲਿਆ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਜਦੋਂ ਅਸੀਂ ਭਾਵਨਾ ਦੇ ਨਾਲ ਆਪਣੇ ਵੱਡੇ ਵਡੇਰਿਆਂ ਨੂੰ ਚੇਤੇ ਕਰਨੇ ਆ, ਉੱਥੇ ਫਿਰ ਭਾਈ ਗੁਰਦਾਸ ਜੀ ਨੇ ਇੱਕ ਬਚਨ ਕਿਹਾ ਹੈ। ਉਹ ਕਹਿਣ ਲੱਗੇ, ਮੈਂ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਬਲਿਹਾਰ ਸਦਕੇ ਜਾਨਾ ਵਾਂ ਜਿਹੜੇ ਸ਼ਰਧਾ ਭਾਵਨਾ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਦੇ ਅਤੇ ਆਪਣੇ ਵੱਡੇ ਵਡੇਰਿਆਂ ਨੂੰ, ਸੂਰਮਿਆਂ ਨੂੰ, ਜਰਨੈਲਾਂ ਨੂੰ ਚੇਤੇ ਕਰਦੇ ਨੇ। ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਸੋ ਵਡਭਾਗੀਆਂ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਿਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਤੇ ਰਮਤਾ ਵਿੱਚ ਹੀ ਬੇਨਤੀ ਕਰਾਂ ਕਿ ਜਦੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਂਦੇ ਹਾਂ ਤੇ ਆਪ ਮੁਹਾਰੇ ਮੂੰਹ ਦੇ ਵਿੱਚੋਂ ਸਾਧ ਸੰਗਤ ਵਾਹ ਵਾਹ ਨਿਕਲਦੀ ਹੈ। ਜਾਂ ਇਉਂ ਕਹਿ ਲਈਏ ਵੀ ਜੇਕਰ ਅਸੀਂ ਧੰਨ ਧੰਨ ਸ਼ਬਦ ਦੀ ਵਰਤੋਂ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਨਾਲ ਨਾ ਕਰੀਏ ਤੇ ਇੰਜ ਪ੍ਰਤੀਤ ਹੁੰਦਾ ਹੈ ਵੀ ਨਾਮ ਅਧੂਰਾ ਲਿਆ ਗਿਆ ਹੈ, ਕਿਉਂਕਿ ਉਹਨਾਂ ਨੇ ਕਮਾਈ ਕੁਝ ਇਸ ਢੰਗ ਦੀ ਕੀਤੀ। ਅੱਜ ਵੀ ਵੇਖੋ ਵੀ ਸਮੁੱਚਾ ਬ੍ਰਹਿਮੰਡ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਰੋਸ਼ਨੀ ਦੇ ਵਿੱਚ ਬੈਠਾ ਹੋਇਆ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹਨਾਂ ਦਾ ਜਨਮ 14 ਮਾਘ 1682 ਈਸਵੀ ਨੂੰ ਭਾਈ ਭਗਤਾ ਜੀ ਅਤੇ ਮਾਤਾ ਜਿਉਣੀ ਜੀ ਦੇ ਘਰ ਪਹੂਵਿੰਡ ਇਹ ਨਗਰ ਪੈਂਦਾ ਹੈ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੇ ਦਿਨ ਹੋਇਆ। ਭਾਈ ਭਗਤਾ ਜੀ ਉਹ ਕੇਵਲ ਨਾਮ ਦੇ ਹੀ ਭਾਈ ਭਗਤਾ ਜੀ ਨਹੀਂ, ਉਹਨਾਂ ਨੇ ਭਗਤ ਵਾਲੇ ਗੁਣ ਆਪਣੇ ਪੁੱਤਰ ਦੇ ਅੰਦਰ ਵੀ ਸਾਧ ਸੰਗਤ ਪੈਦਾ ਕੀਤੇ।
ਜਿੱਥੇ ਉਹ ਆਪ ਮਾਤਾ ਪਿਤਾ ਗੁਰਮਤਿ ਦੇ ਧਾਰਨੀ ਨੇ। ਮਾਤਾ ਜਿਉਣੀ ਜੀ ਉਹ ਕੇਵਲ ਨਾਮ ਦੀ ਹੀ ਜਿਉਣੀ ਨਹੀਂ, ਉਹਨੇ ਆਪਣੇ ਪੁੱਤਰ ਨੂੰ ਜੀਵਨ ਕਿਸ ਢੰਗ ਦੇ ਨਾਲ ਗੁਰਮਤਿ ਆਸ਼ੇ ਅਨੁਸਾਰ ਬਤੀਤ ਕਰਨਾ ਏ, ਇਹ ਦੱਸਣਾ ਕੀਤਾ। ਅੱਜ ਵੇਖੋ, ਜੇਕਰ ਆਪਾਂ ਚੰਗੇ ਸਮਾਜ ਦੀ ਸਿਰਜਣਾ ਦੀ ਗੱਲ ਕਰਨੇ ਆ, ਉਹਦੇ ਵਾਸਤੇ ਸਾਧ ਸੰਗਤ ਚੰਗੇ ਮਾਤਾ ਪਿਤਾ ਦਾ ਜਾਂ ਮਾਤਾ ਪਿਤਾ ਦਾ ਧਰਮੀ ਹੋਣਾ ਬਹੁਤ ਜ਼ਰੂਰੀ ਹੈ। ਪ੍ਰੋਫੈਸਰ ਸਾਹਿਬ ਸਿੰਘ ਇਹ ਗੱਲ ਕਹਿੰਦੇ ਨੇ ਵੀ ਜੇਕਰ ਬੱਚੇ ਨੂੰ ਧਰਮੀ ਬਣਾਉਣਾ ਏ, ਗੁਰਮਤਿ ਦੇ ਗੁੜ੍ਹਤੀ ਦੇਣੀ ਏ, ਤੇ ਉਹਦੇ ਜਨਮ ਤੋਂ 20 ਸਾਲ ਪਹਿਲਾਂ, ਇਹਦਾ ਅੱਖਰੀ ਅਰਸੀ ਵੀ ਜਨਮ ਤੋਂ 20 ਸਾਲ ਪਹਿਲਾਂ ਉਹਦੇ ਮਾਤਾ ਪਿਤਾ ਧਰਮੀ ਹੋਣੇ ਬਹੁਤ ਜ਼ਰੂਰੀ ਨੇ। ਤੇ ਦਾਸ ਅਕਸਰ ਹੀ ਬੇਨਤੀ ਕਰਦਾ ਹੈ ਵੀ ਇੱਕ ਟ੍ਰੇਨ ਦੇ ਵਿੱਚ ਇੱਕ ਮਾਂ ਅਤੇ ਇੱਕ ਛੋਟਾ ਜਿਹਾ ਬੱਚਾ ਸਫ਼ਰ ਕਰ ਰਹੇ ਸਨ ਤੇ ਉਹਨਾਂ ਦੇ ਹੱਥ ਦੇ ਵਿੱਚ ਇਤਿਹਾਸ ਦੀਆਂ ਕਿਤਾਬਾਂ ਸਨ। ਬਾਕੀ ਜਿਹੜੇ ਮੁਸਾਫਰ ਨੇ ਉਹ ਵੇਖ ਕੇ ਹੈਰਾਨ ਹੋਏ। ਇੱਕ ਸੱਜਣ ਨੇ ਹੌਸਲਾ ਕਰਕੇ ਉਸ ਭੈਣ ਤੋਂ ਪੁੱਛਣਾ ਕੀਤਾ ਵੀ ਆਪ ਜੀ ਦਾ ਇਹ ਛੋਟਾ ਜਿਹਾ ਬੱਚਾ, ਸਾਡੇ ਵੀ ਘਰਾਂ ਦੇ ਵਿੱਚ ਬੱਚੇ ਨੇ ਤੇ ਉਹ ਮੋਬਾਈਲ ਦਾ ਜਾਂ ਖਿਡੌਣਿਆਂ ਦਾ ਖਹਿੜਾ ਹੀ ਨਹੀਂ ਛੱਡਦੇ, ਪਰ ਤੁਹਾਡਾ ਇਹ ਛੋਟਾ ਜਿਹਾ ਬੱਚਾ ਜਿਹੜਾ ਇਹ ਕਿਵੇਂ, ਜਿੰਨੀ ਕੋਈ ਇਹਨੂੰ ਸਮਝ ਪੈ ਰਹੀ ਏ, ਕੁਝ ਉਹਦੇ ਉੱਪਰ ਇਤਿਹਾਸ ਦੇ ਚਿੱਤਰ, ਜਿਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਦੀ ਤਸਵੀਰ, ਬਾਬਾ ਦੀਪ ਸਿੰਘ ਜੀ ਦੀ ਤਸਵੀਰ, ਉਹ ਬੱਚਾ ਨਾਲੇ ਤਸਵੀਰਾਂ ਜਿਹੜਾ ਇਹ ਵੇਖ ਰਿਹਾ ਸੀ ਤੇ ਜਿੰਨੀ ਕੁ ਉਹਨੂੰ ਸਮਝ ਪੈਂਦੀ ਸੀ ਉਹ ਪੜ੍ਹ ਰਿਹਾ ਸੀ। ਤੇ ਨੌਜਵਾਨ ਨੇ ਕਿਹਾ ਵੀ ਭੈਣੇ, ਇਹ ਤੁਹਾਡਾ ਬੱਚਾ ਜਿਹੜਾ ਇਹ ਕਿਵੇਂ ਇਸ ਤਰ੍ਹਾਂ ਗੁਰੂ ਦੇ ਨਾਲ ਜੁੜਿਆ? ਤੇ ਅੱਗੋਂ ਉਸ ਭੈਣ ਨੇ ਜਿਹੜਾ ਇਹ ਜਵਾਬ ਦਿੱਤਾ ਸੀ, ਕਹਿਣ ਲੱਗੇ ਬੱਚੇ ਨਕਲ ਕਰਦੇ ਨੇ, ਜੋ ਕੁਝ ਅਸੀਂ ਕਰਾਂਗੇ ਸੁਭਾਵਿਕ ਬਾਤ ਤੇ ਉਹ ਸਾਧ ਸੰਗਤ ਸੰਸਕਾਰਾਂ ਦੇ ਰੂਪ ਵਿੱਚ ਸਾਡੇ ਅੱਗੋਂ ਬੱਚੇ ਕਰਦੇ ਨੇ। ਇਸੇ ਕਰਕੇ ਗੁੱਡ ਨੇਸ਼ਨ ਗੁੱਡ ਮਦਰ ਤੇ ਡਿਪੈਂਡ ਕਰਦਾ ਹੈ। ਤੇ ਮਾਤਾ ਜਿਉਣੀ ਜੀ ਨੇ ਆਪਣੇ ਪੁੱਤਰ ਨੂੰ ਸਾਧ ਸੰਗਤ ਇਹ ਗੱਲ ਜਿਹੜਾ ਇਹ ਬਾਖੂਬੀ ਢੰਗ ਦੇ ਨਾਲ ਸਿਖਾਈ। ਭਾਈ ਭਗਤਾ ਜੀ ਨੇ ਭਗਤੀ ਵਾਲੇ ਗੁਣ ਭਰੇ ਆਪਣੇ ਪੁੱਤਰ ਦੇ ਅੰਦਰ ਤੇ ਨਾਮ ਰੱਖਿਆ ਸਾਧ ਸੰਗਤ ਦੀਪਾ। ਦੀਪਾ ਦਾ ਅੱਖਰੀ ਅਰਥ ਹੁੰਦਾ ਏ, ਦੀਪ ਤੋਂ ਸ਼ਬਦ ਬਣਿਆ ਦੀਪਾ, ਜਿਹਦਾ ਅੱਖਰੀ ਅਰਥ ਹੋ ਗਿਆ ਜੀ ਰੋਸ਼ਨੀ, ਚਿਰਾਗ, ਜਗਣ ਵਾਲਾ ਜਾਂ ਦੀਵਾ ਕਹਿ ਲਈਏ। ਗੁਰਬਾਣੀ ਵਿੱਚ ਵੀ ਇਹ ਸ਼ਬਦ ਆਇਆ ਹੈ। ਘਰ ਦੇ ਅੰਦਰ ਸਾਧ ਸੰਗਤ ਗੁਰਮਤਿ ਵਾਲਾ ਮਾਹੌਲ ਹੈ, ਮਾਤਾ ਪਿਤਾ ਬਾਣੀ ਪੜ੍ਹਦੇ ਨੇ ਤੇ ਭਾਈ ਦੀਪਾ ਜੀ ਵੀ ਬਾਣੀ ਪੜ੍ਹਨ ਲੱਗੇ। ਸਨ ਆਇਆ ਏ ਜੀ 1700 ਤੇ ਇਸ ਬੱਚੇ ਦੀ ਆਰਬਲਾ ਹੋ ਗਈ 18 ਵਰਿਆਂ ਦੀ।
ਕਲਗੀਧਰ ਪਾਤਸ਼ਾਹ ਜੀ ਮਹਾਰਾਜ ਉਸ ਵਕਤ ਵੱਖ-ਵੱਖ ਇਲਾਕਿਆਂ ਵਿੱਚ ਚਿੱਠੀਆਂ ਭੇਜਦੇ ਨੇ ਵੀ ਅੰਮ੍ਰਿਤ ਸੰਚਾਰ ਹੋਵੇਗਾ, ਸੰਗਤਾਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੋ। ਭਾਈ ਭਗਤਾ ਤੇ ਮਾਤਾ ਜਿਉਣੀ ਜੀ ਨੂੰ ਵੀ ਸੱਦਾ ਮਿਲਿਆ ਹੈ। ਤੇ ਸਾਧ ਸੰਗਤ ਜਿੱਥੇ ਬਾਕੀ ਸੰਗਤਾਂ ਗਈਆਂ ਇਲਾਕੇ ਦੀਆਂ, ਉਥੇ ਭਾਈ ਭਗਤਾ ਜੀ ਅਤੇ ਮਾਤਾ ਜਿਉਣੀ ਜੀ ਵੀ ਆਪਣੇ ਇਸ ਪੁੱਤਰ ਨੂੰ ਨਾਲ ਲੈ ਕਰਕੇ 18 ਸਾਲਾਂ ਦੀ ਆਰ ਬੁਲਾਏ ਤੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਚਾਲੇ ਪਾਉਂਦੇ ਨੇ। ਹਜੇ ਰਸਤੇ ਵਿੱਚ ਚੱਲ ਰਹੇ ਸਨ ਤੇ ਉਸ ਵਕਤ ਇਹ ਭਾਈ ਦੀਪਾ ਪੁੱਛਦਾ ਏ ਆਪਣੇ ਮਾਤਾ ਪਿਤਾ ਨੂੰ ਵੀ ਮੈਨੂੰ ਅੱਜ ਕਿੱਥੇ ਲੈ ਕੇ ਜਾ ਰਹੇ ਹੋ? ਤੇ ਮਾਤਾ ਜਿਉਣੀ ਜੀ ਨੇ ਜਵਾਬ ਦਿੱਤਾ, ਪੁੱਤਰ ਜੀ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਲੈ ਕੇ ਜਾ ਰਹੇ ਹਾਂ। ਤੇ ਉਸ ਵਕਤ ਇਹ ਭਾਈ ਦੀਪਾ ਜੀ ਕਹਿਣ ਲੱਗੇ ਵੀ ਮੇਰਾ ਘਰ ਤੇ ਪਹੂਵਿੰਡ ਨਗਰ ਵਿਖੇ ਹੈ। ਤੇ ਉਸ ਵਕਤ ਮਾਤਾ ਜਿਉਣੀ ਜੀ ਕਹਿਣ ਲੱਗੇ ਵੀ ਪੁੱਤਰ ਜੀ, ਸਾਡੇ ਘਰ ਦੇ ਵਿੱਚ 1682 ਈਸਵੀ ਨੂੰ ਤੁਹਾਡਾ ਜਨਮ ਹੋ ਗਿਆ ਸੀ, ਪਰ ਅੱਜ ਜਿਹੜਾ ਤੁਹਾਡਾ ਜਨਮ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਿੱਚ ਹੋਣ ਜਾ ਰਿਹਾ ਹੈ। ਅੱਜ ਵੀ ਵੇਖੋ ਤੁਸੀਂ, ਜਦੋਂ ਸੰਗਤਾਂ ਖੰਡੇ ਬਾਟੇ ਦੀ ਪੌਲ ਛਕਦੀਆਂ ਨੇ ਨਾ ਜੀ, ਪੰਜ ਪਿਆਰੇ ਸਹਿਬਾਨ ਜਦੋਂ ਉੱਥੇ ਸਿੱਖ ਰਹਿਤ ਮਰਿਆਦਾ ਦ੍ਰਿੜ ਕਰਵਾਉਂਦੇ ਨੇ, ਖੰਡੇ ਬਾਟੇ ਦੀ ਪੌਲ ਜਦੋਂ ਛਕਾਈ ਜਾਂਦੀ ਹੈ, ਨਾਲ ਗੁਰਮਤਿ ਦੀ ਗੁੜ੍ਹਤੀ ਵੀ ਦਿੱਤੀ ਜਾਂਦੀ ਹੈ, ਤੇ ਨਾਲ ਪੰਜ ਪਿਆਰੇ ਸਹਿਬਾਨ ਇਹ ਗੱਲ ਕਹਿੰਦੇ ਨੇ ਵੀ ਅੱਜ ਤੋਂ ਤੁਹਾਡੀ ਜਾਤ, ਕੁੱਲ, ਬਰਾਦਰੀ ਸਭ ਕੁਝ ਜਿਹੜਾ ਹੈ ਉਹ ਮਿੱਟੀ, ਅੱਜ ਤੋਂ ਤੁਹਾਡਾ ਜਨਮ ਜਿਹੜਾ ਏ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਹੋਇਆ ਏ। ਤੇ ਨਾਲੇ ਇੱਕ ਬਚਨ ਕਹਿੰਦੇ ਨੇ, ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਤੁਸੀਂ ਅੱਜ ਖੰਡੇ ਬਾਟੇ ਦੀ ਪੌਲ ਛਕ ਲਈ ਏ ਜਾਂ ਛਕਣ ਜਾ ਰਹੇ ਹੋ, ਅੱਜ ਤੋਂ ਬਾਅਦ ਤੁਹਾਡਾ ਗੁਰੂ ਘਰ ਦੇ ਵਿੱਚ ਇੱਕ ਨਵਾਂ ਜਨਮ ਹੋਇਆ ਏ। ਤੇ ਇਸੇ ਤਰ੍ਹਾਂ ਮਾਤਾ ਜਿਉਣੀ ਤੇ ਭਾਈ ਭਗਤਾ ਜੀ ਕਹਿਣ ਲੱਗੇ, ਪੁੱਤਰ ਜੀ, ਇੱਕ ਜਨਮ ਤੇ ਤੁਹਾਡਾ ਜਿਹੜਾ ਇਹ ਸਾਡੇ ਘਰ ਦੇ ਵਿੱਚ ਹੋਇਆ ਤੇ ਇੱਕ ਤੁਹਾਡਾ ਅੱਜ ਨਵਾਂ ਜਨਮ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਵਿੱਚ ਹੋਣ ਜਾ ਰਿਹਾ ਹੈ। ਅੱਜ ਤੋਂ ਬਾਅਦ ਤੁਹਾਡੇ ਧਾਰਮਿਕ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਮਾਤਾ ਸਾਹਿਬ ਕੌਰ ਹੋਵੇਗੀ। ਉਸ ਵਕਤ ਸਾਧ ਸੰਗਤ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਆਪ ਜਥੇਦਾਰ ਦੇ ਰੂਪ ਵਿੱਚ ਖੰਡੇ ਬਾਟੇ ਦੀ ਪੌਲ ਸੰਗਤਾਂ ਨੂੰ ਛਕਾ ਰਹੇ ਨੇ। ਤੇ ਜਿਸ ਵਕਤ ਇਸ ਭਾਈ ਦੀਪਾ ਜੀ ਦੀ ਵਾਰੀ ਆਈ ਤੇ ਬਾਜਾਂ ਵਾਲਾ ਸਤਿਗੁਰੂ ਉਸ ਵਕਤ ਸੁਭਾਵਿਕ ਪੁੱਛਦਾ ਏ ਵੀ ਤੁਹਾਡਾ ਨਾਮ ਕੀ? ਤੇ ਅੱਗੋਂ ਜਵਾਬ ਆਇਆ ਵੀ ਮੇਰਾ ਨਾਮ ਹੈ ਭਾਈ ਦੀਪਾ। ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਦੀਪਾ ਦਾ ਤੇ ਭਾਵ ਹੁੰਦਾ ਹੈ ਵੀ ਰੋਸ਼ਨੀ ਦੇਣ ਵਾਲਾ, ਕਿੰਨੀ ਕੁ ਰੋਸ਼ਨੀ ਵੰਡੀ ਜੇ, ਕਿੰਨਿਆਂ ਕੁ ਨੂੰ ਗਿਆਨ ਦਿੱਤਾ ਜੇ। ਤੇ ਉਸ ਵਕਤ ਹੱਥ ਜੋੜ ਕੇ ਕਹਿਣ ਲੱਗੇ ਵੀ ਹਲੇ ਤੇ ਮੈਂ ਆਪ ਹੀ ਨਹੀਂ ਜਗਿਆ।
ਅੱਜ ਜਗਣ ਵਾਸਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤੁਹਾਡੇ ਦਰ ਤੇ ਆ ਗਿਆ ਵਾਂ। ਤੁਸੀਂ ਗੁਰਬਾਣੀ ਦੇ ਵਿੱਚੋਂ ਪੜ੍ਹਦੇ ਹੋ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਬਚਨ ਹੈ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁਲੀ ਅਨੂਪਾ। ਉਸ ਵਕਤ ਬਾਬਾ ਦੀਪ ਸਿੰਘ ਇਸ ਤਰ੍ਹਾਂ ਸਾਧ ਸੰਗਤ ਜਾਚਨਾ ਕਰਦੇ ਨੇ ਹੱਥ ਜੋੜ ਕੇ। ਤੇ ਅੱਜ ਵੀ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੇ ਬਚਨ ਪੜ੍ਹਦੇ ਹਾਂ। ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਜਿਸ ਵਕਤ ਜੀਵ ਗੁਰੂ ਦਰ ਤੇ ਚੱਲ ਕੇ ਆਉਂਦਾ ਏ ਨਾ, ਤੇ ਜਦੋਂ ਗੁਰੂ ਕਿਤੇ ਮਿਹਰ ਦੇ ਘਰ ਵਿੱਚ ਆਵੇ ਤੇ ਉਹ ਆਪਣਾ ਸੀਸ ਦੇ ਉੱਪਰ ਸੇਵਕ ਦੇ ਹੱਥ ਰੱਖਦੇ ਤੇ ਸਾਧ ਸੰਗਤ ਜਨਮ ਜਨਮਾਂਤਰਾਂ ਦੀ ਮੈਲ ਜਿਹੜਾ ਏ ਉਹ ਕੱਟ ਕੇ ਰੱਖ ਦਿੰਦਾ ਹੈ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੈਤਸਰੀ ਰਾਗ ਦੇ ਵਿੱਚ ਪਹਿਲਾ ਸ਼ਬਦ ਏ, ਮੇਰਾ ਹੀਰਾ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ, ਜਨਮ ਜਨਮ ਕੇ ਕਿਲਬਿਕ ਦੁੱਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਸਾਧ ਸੰਗਤ ਜਦੋਂ ਭਾਈ ਦੀਪਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੇ ਚਰਨ ਸ਼ਰਨ ਦੇ ਵਿੱਚ ਪਹੁੰਚਿਆ ਖੰਡੇ ਬਾਟੇ ਦੀ ਪਹੁ ਲੈਣ ਵਾਸਤੇ, ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਉਸ ਵਕਤ ਕਿਰਪਾ ਕੀਤੀ, ਨਾਨਕ ਨਦਰੀ ਨਦਰ ਨਿਹਾਲ ਦੇ ਮਹਾਵਾਕਾਂ ਅਨੁਸਾਰ ਜਦੋਂ ਸਾਧ ਸੰਗਤ ਪੰਜ ਛੱਟੇ ਅੰਮ੍ਰਿਤ ਦੇ ਭਾਈ ਦੀਪਾ ਜੀ ਦੇ ਨੇਤਰਾਂ ਵਿੱਚ ਪਾਏ, ਮਹਾਰਾਜ ਕਹਿਣ ਲੱਗੇ ਗਿਆਨ ਅੰਜਨ ਦਾ ਸੁਰਮਾ ਪਾ ਕੇ ਰੱਖ ਦਿੱਤਾ ਹੈ। ਹੁਣ ਤੁਹਾਡੇ ਜੀਵਨ ਦੇ ਵਿੱਚ ਜਿਹੜਾ ਹੈ ਅਗਿਆਨ ਨਹੀਂ, ਭਰਮ ਨਹੀਂ, ਸਾਰੇ ਅਸੀਂ ਦੂਰ ਕਰ ਦਿੱਤੇ ਨੇ। ਤੇ ਜਦੋਂ ਸਾਧ ਸੰਗਤ ਪੰਜ ਅੰਮ੍ਰਿਤ ਦੇ ਜਦੋਂ ਚੋਲੇ ਬਾਬਾ ਦੀਪ ਸਿੰਘ ਜੀ ਦੇ ਕੇਸਾਂ ਦੇ ਵਿੱਚ ਪਾਏ, ਮਹਾਰਾਜ ਨੇ ਕਿਹਾ ਹੁਣ ਦਸਮ ਦੁਆਰ ਖੁੱਲ ਗਿਆ ਹੈ। ਤੇ ਉਸ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਖੰਡੇ ਦੀ ਬਾਟੇ ਦੀ ਪੌਲ ਸਾਧ ਸੰਗਤ ਛਕਾਉਂਦੇ ਨੇ ਨਾ ਜੀ, ਜਦੋਂ ਬਾਬਾ ਦੀਪ ਸਿੰਘ ਜੀ ਨੇ ਖੰਡੇ ਬਾਟੇ ਦੀ ਪੌਲ ਛਕੀ ਤੇ ਮਹਾਰਾਜ ਨੇ ਕਿਹਾ ਸੀ ਅੱਜ ਤੋਂ ਬਾਅਦ ਤੂੰ ਅਮਰ ਹੋ ਗਿਆ ਹੈ। ਮੌਤ ਨੂੰ ਜਿੱਤਿਆ ਬਾਬਾ ਦੀਪ ਸਿੰਘ ਜੀ ਨੇ। ਤੇ ਸਾਧ ਸੰਗਤ ਕਿਸੇ ਵਿਦਵਾਨ ਦੇ ਸ਼ਬਦ ਨੇ, ਉਹ ਕਹਿੰਦਾ ਏ ਇੱਕ ਘੁੱਟ ਤੇਰੇ ਬਾਟੇ ਵਿੱਚੋਂ ਪੀ ਕੇ ਪ੍ਰੇਮ ਵਾਲਾ, ਕੂਰ ਕੂਰ ਮੌਤ ਨੂੰ ਵੰਗਾਰੇ ਤੇਰਾ ਖਾਲਸਾ। ਇੱਕ ਮੁੱਠ ਲੰਗਰ ਵਿੱਚੋਂ ਛੋਲਿਆਂ ਦੀ ਖਾ ਕੇ ਮਸਤ ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ। ਜੇ ਕਿਤੇ ਗੋਲੀਆਂ ਦੀ ਪਰਖਣ ਦੀ ਲੋੜ ਪਏ, ਹੱਸ ਹੱਸ ਛਾਤੀਆਂ ਡਾਹਵੇ ਤੇਰਾ ਖਾਲਸਾ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਉਹਨਾਂ ਨੇ ਸਾਧ ਸੰਗਤ ਬਹੁਤ ਸਾਰੇ ਲੋਕ ਜਿਹੜਾ ਏ ਨਾ ਉਹ ਆਪਣੇ ਜੀਵਨ ਦੇ ਵਿੱਚ ਪ੍ਰਣ ਕਰਦੇ ਨੇ। ਆ ਵੇਖੋ ਮਹਾਂਭਾਰਤ ਦੀ ਜੰਗ ਹੋਈ, ਜਿਹੜਾ ਅਰਜਨ ਹੈ ਨਾ ਜੀ, ਇਹਦਾ ਪੁੱਤਰ ਸੀ ਅਭਿਮਨਿਊ।
ਜਿਹੜਾ ਜੈਦਰਥ ਏ ਉਹ ਵੱਡੀ ਫੌਜ ਲੈ ਕੇ ਆਇਆ, ਉਹਨੇ ਅਭਿਮਨਿਊ ਨੂੰ ਰਣ ਖੇਤਰ ਦੇ ਵਿੱਚ ਮਾਰ ਦਿੱਤਾ। ਅਰਜਨ ਦਾ ਸਕਾ ਪੁੱਤਰ ਅਭਿਮਨਿਊ ਜਦੋਂ ਜੈਦਰਥ ਦੇ ਹੱਥੋਂ ਮਾਰਿਆ ਗਿਆ ਨਾ ਜੀ, ਉਸ ਵਕਤ ਜਿੱਥੇ ਅਰਜਨ ਨੇ ਹਥਿਆਰ ਵੀ ਸੁੱਟੇ ਤੇ ਨਾਲ ਉਹਨੇ ਇੱਕ ਪ੍ਰਣ ਕੀਤਾ। ਅਰਜਨ ਕਹਿਣ ਲੱਗਾ ਵੀ ਮੇਰਾ ਕਾਹਦਾ ਜਿਉਣਾ ਹੈ, ਜੈਦਰਥ ਨੇ ਮੇਰੇ ਪੁੱਤਰ ਅਭਿਮਨਿਊ ਨੂੰ ਰਣ ਖੇਤਰ ਦੇ ਵਿੱਚ ਮਾਰ ਦਿੱਤਾ ਏ, ਆਨੰਦ ਤੇ ਤਾਂ ਏ ਜੇਕਰ ਮੈਂ ਆਪਣੀ ਪੁੱਤਰ ਦੀ ਮੌਤ ਦਾ ਬਦਲਾ ਜਿਹੜਾ ਏ ਜੈਦਰਥ ਤੋਂ ਲਵਾਂ। ਕਹਿਣ ਲੱਗਾ ਮੇਰਾ ਜਿਉਣਾ ਫਿਟਕਾਰ, ਲੱਖ ਲਾਹਨਤ ਤੇ ਮੇਰੇ ਜਿਉਣ ਤੇ, ਵੀ ਮੇਰੇ ਪੁੱਤਰ ਨੂੰ ਇਹਨੇ ਰਣ ਖੇਤਰ ਦੇ ਵਿੱਚ ਮੌਤ ਦੇ ਘਾਟ ਉਤਾਰਿਆ। ਫਿਰ ਉਥੇ ਅਰਜਨ ਜਿਹੜਾ ਏ ਪ੍ਰਣ ਕਰਦਾ ਏ, ਕਹਿਣ ਲੱਗਾ ਜੇਕਰ ਸ਼ਾਮ ਦਾ ਸੂਰਜ ਡੁੱਬਣ ਤੋਂ ਪਹਿਲਾਂ ਤਰਕਾਲਾਂ ਤੱਕ, ਸ਼ਾਮਾਂ ਤੱਕ ਮੈਂ ਜੈਦਰਥ ਨੂੰ ਮਾਰ ਲਵਾਂ ਫਿਰ ਤੇ ਠੀਕ ਏ ਮੇਰੀ ਜਿੱਤ, ਤੇ ਜੇਕਰ ਸ਼ਾਮਾਂ ਤੱਕ ਜੈਦਰਥ ਮੇਰੇ ਤੋਂ ਮਾਰਿਆ ਨਾ ਜਾਏ, ਕਹਿਣ ਲੱਗਾ ਮੈਂ ਆਪ ਮਰ ਜਾਵਾਂਗਾ। ਸਦਕੇ ਜਾਈਏ ਬਾਬਾ ਦੀਪ ਸਿੰਘ ਜੀ ਤੋਂ, ਉਹਨਾਂ ਨੇ ਸਾਧ ਸੰਗਤ ਇਸ ਤਰ੍ਹਾਂ ਮਰਨ ਦਾ ਪ੍ਰਣ ਨਹੀਂ ਕੀਤਾ, ਬਲਕਿ ਜੋ ਬਾਬਾ ਦੀਪ ਸਿੰਘ ਜੀ ਨੇ ਪ੍ਰਣ ਕੀਤਾ, ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ, ਸੂਰ ਬੀਰ ਬਚਨ ਕੇ ਬਲੀ। ਬਾਬਾ ਦੀਪ ਸਿੰਘ ਜੀ ਨੇ ਪ੍ਰਣ ਕੀਤਾ ਸੀ ਕਿ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਆਪ ਜੀ ਦੇ ਵਰਸਾਈ ਹੋਈ ਇਹ ਨਗਰੀ ਜਿਹਦੇ ਬਾਬਤ ਆਪਾਂ ਪੜ੍ਹਨੇ ਆ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਕਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਕਿ ਦਾਤਿਆ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਕੇਵਲ ਇਮਾਰਤ ਨਹੀਂ ਮਹਾਰਾਜ, ਇਹ ਸਿੱਖਾਂ ਦਾ ਹਿਰਦਾ ਹੈ। ਇਹਦੇ ਬਾਬਤ ਤੁਸੀਂ ਆਪ ਇਹ ਬਚਨ ਕਹਿੰਦੇ ਹੋ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਇਹਦੇ ਵਰਗਾ ਤੇ ਸਥਾਨ ਦੂਜਾ ਕੋਈ ਹੋਰ ਹੈ ਹੀ ਨਹੀਂ। ਤੇ ਅਹਿਮਦ ਸ਼ਾਹ ਅਬਦਾਲੀ ਉਹਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਪੰਜਾਬ ਦਾ ਸੂਬੇਦਾਰ ਬਣਾਇਆ ਤੇ ਜਹਾਨ ਖਾਨ ਨੂੰ ਸੈਨਾਪਤੀ ਜਿਹੜਾ ਏ ਉਹ ਥਾਪਿਆ ਤੇ ਉਹਨਾਂ ਨੂੰ ਹੁਕਮ ਕੀਤਾ ਸੀ ਵੀ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰ ਇਮਾਰਤ ਨੂੰ ਢਾਹ ਦਿਓ ਤੇ ਨਾਲੇ ਸਰੋਵਰ ਨੂੰ ਮਲਬੇ ਦੇ ਨਾਲ ਪੂਰ ਦਿਓ। ਤੇ ਜਦੋਂ ਸਾਧ ਸੰਗਤ ਉਹਨਾਂ ਨੇ ਐਸਾ ਕੀਤਾ ਤੇ ਉਸ ਵਕਤ ਬਾਬਾ ਦੀਪ ਸਿੰਘ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਇਸ ਬੁੱਢੇ ਜਰਨੈਲ ਨੇ ਪਤਾ ਹੈ ਪ੍ਰਣ ਕੀ ਕੀਤਾ। ਅਰਜੁਨ ਜਿਹੜਾ ਏ ਉਹ ਪ੍ਰਣ ਕਰਦਾ ਏ ਵੀ ਜੇਕਰ ਮੈਂ ਆਪਣੇ ਪੁੱਤਰ ਦੀ ਮੌਤ ਦਾ ਬਦਲਾ ਸ਼ਾਮਾਂ ਤੱਕ ਜੈਦਰਥ ਤੋਂ ਨਹੀਂ ਲੈਂਦਾ ਤੇ ਮੈਂ ਮਰ ਜਾਵਾਂਗਾ, ਆਪਣੇ ਪ੍ਰਾਣ ਤਿਆਗ ਦਿਆਂਗਾ। ਤੇ ਸਿੱਖ ਕੌਮ ਦਾ ਇਹ ਬੁੱਢਾ ਜਰਨੈਲ ਬਾਬਾ ਦੀਪ ਸਿੰਘ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਇੱਕ ਪ੍ਰਣ ਕਰਦਾ ਏ ਤੇ ਨਾਲੇ ਮੌਤ ਨੂੰ ਮਖੌਲਾਂ ਕਰਦਾ ਏ। ਉਸ ਵਕਤ ਬਾਬਾ ਬੁੱਢਾ ਜੀ, ਬਾਬਾ ਦੀਪ ਸਿੰਘ ਜੀ ਨੇ ਇਹ ਗੱਲ ਕਹੀ ਸੀ ਕਿ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ, ਤੇਰੇ ਇਸ ਪਵਿੱਤਰ ਘਰ ਨੂੰ ਅਤੇ ਪਵਿੱਤਰ ਸਰੋਵਰ ਨੂੰ ਜਿਨ੍ਹਾਂ ਪਾਪੀਆਂ ਜ਼ਾਲਮਾਂ ਨੇ ਇਸ ਤਰ੍ਹਾਂ ਬੇਅਦਬੀ ਕੀਤੀ ਏ ਜਾਂ ਪਵਿੱਤਰ ਸਰੋਵਰ ਨੂੰ ਮਲਬੇ ਦੇ ਨਾਲ ਪੂਰਿਆ ਏ, ਜਿੰਨੀ ਦੇਰ ਤੱਕ ਇਹ ਤੇਰਾ ਦਾਸ, ਤੇਰੇ ਘਰ ਦਾ ਲਾਲਾ ਗੋਲਾ ਇਹਨਾਂ ਜ਼ਾਲਮਾਂ ਨੂੰ ਸੋਧਾ ਨਹੀਂ ਨਾ ਨਾਲ ਲੈਂਦਾ ਜਾਂ ਇਹਨਾਂ ਤੋਂ ਬਦਲਾ ਨਹੀਂ ਲੈ ਲੈਂਦਾ, ਗੁਰੂ ਰਾਮਦਾਸ ਪਾਤਸ਼ਾਹ ਮੈਂ ਉਨੀ ਦੇਰ ਤੱਕ ਮਰਾਂਗਾ ਨਹੀਂ। ਗੁਰੂ ਰਾਮਦਾਸ ਪਾਤਸ਼ਾਹ, ਮੇਰਾ ਜਿਹੜਾ ਸੀਸ ਹੈ ਨਾ, ਇਹ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਇਹ ਰਾਹਾਂ ਦਾ ਮੁਹਤਾਜ ਨਹੀਂ। ਮੇਰੇ ਸੀਸ ਦੀ ਜਿਹੜੀ ਥਾਂ ਹੈ ਉਹ ਗੁਰੂ ਰਾਮਦਾਸ ਪਾਤਸ਼ਾਹ ਤੇਰੇ ਚਰਨਾਂ ਦੇ ਵਿੱਚ। ਇਹ ਪ੍ਰਣ ਕੀਤਾ ਨਾ ਜੀ ਬਾਬਾ ਦੀਪ ਸਿੰਘ ਜੀ ਨੇ। ਤੇ ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ ਵੀ ਬਾਬਾ ਦੀਪ ਸਿੰਘ ਜੀ ਨੇ ਜਿਹੜਾ ਪ੍ਰਣ ਕੀਤਾ ਤੇ ਨਾਲ ਇਹ ਬਚਨ ਕੀਤੇ ਕਿ ਭਾਜੜਾ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ ਮੈਂ, ਭਾਜੜਾ ਪਾਵਾਂਗਾ ਸਿੱਖਾਂ ਦੇ ਵੈਰੀਆਂ ਨੂੰ ਮੈਂ, ਵੀ ਇਹ ਜਿਹੜੇ ਜ਼ਾਲਮ ਚੜ੍ਹਾਈ ਕਰਕੇ ਆਏ ਨੇ ਇਹਨਾਂ ਦੇ ਨਾਲ ਮੈਂ ਖੱਡਾ ਖੜਕਾਵਾਂਗਾ, ਪਵਿੱਤਰ ਸਰੋਵਰੀ ਦਾ ਜਿਹੜਾ ਇਹ ਬਦਲਾ ਲਵਾਂਗਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੋਕ ਜਿਹੜਾ ਇੱਕ ਕੜਾਹ ਪ੍ਰਸ਼ਾਦ ਦੀ ਦੇਗ ਚੜਾਉਂਦੇ ਨੇ ਤੇ ਗੁਰੂ ਰਾਮਦਾਸ ਪਾਤਸ਼ਾਹ ਤੇਰਾ ਸੇਵਕ ਜਿਹੜਾ ਏ ਆਪਣਾ ਸੀਸ ਭੇਟਾ ਕਰੇਗਾ ਤੇਰੇ ਚਰਨਾਂ ਵਿੱਚ। ਤੇ ਐਸਾ ਪ੍ਰਣ ਜਿਹੜਾ ਏ ਬਾਬਾ ਦੀਪ ਸਿੰਘ ਜੀ ਨੇ ਕੀਤਾ ਵੀ। ਤੇ ਮੈਂ ਬਚਨ ਕਰ ਰਿਹਾ ਵਾਂ, ਜਿਸ ਵਕਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਨੇ ਖੰਡੇ ਬਾਟੇ ਦੀ ਪੌਲ ਛਕੀ ਤੇ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨੇ, ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਉਸ ਵਕਤ ਮਹਾਰਾਜ ਨੇ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਤੁਹਾਡਾ ਨਾਮ ਜਿਹੜਾ ਏ ਉਹ ਬਾਬਾ ਦੀਪ ਸਿੰਘ ਰੱਖਨੇ। ਨਾਲੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਨਾਮਕਰਨ ਕੀਤਾ। ਉਸ ਵਕਤ ਬਾਬਾ ਦੀਪ ਸਿੰਘ ਜੀ ਨੇ ਫਿਰ ਮਹਾਰਾਜ ਜੀ ਦੇ ਚਰਨ ਫੜ ਲਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣ ਲੱਗੇ ਕਿ ਦਾਤਾ ਜੀ, ਕਈ ਵਾਰੀ ਹਨੇਰੀਆਂ ਆਉਂਦੀਆਂ ਨੇ, ਝੱਖੜ ਆਉਂਦੇ ਨੇ, ਦੀਵੇ ਬੁਝ ਜਾਂਦੇ ਨੇ, ਪਰ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਬਾਬਾ ਦੀਪ ਸਿੰਘ ਜੀ ਦੀ ਗੱਲ ਸੁਣ ਕੇ ਕਹਿਣ ਲੱਗੇ, ਬਾਬਾ ਦੀਪ ਸਿੰਘ ਜੀ, ਠੀਕ ਹੈ ਬਾਹਰੀ ਤੌਰ ਤੇ ਹਨੇਰੀਆਂ ਆਉਣ, ਝੱਖੜ ਝੁੱਲਣ ਤੇ ਦੀਵੇ ਕਈ ਵਾਰੀ ਬੁਝ ਜਾਇਆ ਕਰਦੇ ਨੇ, ਪਰ ਸੱਚ ਇਹ ਵੇ ਕਿ ਜਿਹੜਾ ਅਸੀਂ ਅੱਜ ਤੇਰੇ ਅੰਦਰ ਦੀਵਾ ਜਗਾ ਦਿੱਤਾ ਏ ਨਾ, ਤੇਰਾ ਸੀਸ ਤੇ ਜਿਹੜਾ ਏ ਉਹ ਧੜ ਤੋਂ ਵੱਖ ਹੋ ਸਕਦਾ ਏ, ਪਰ ਇਹ ਦੀਵਾ ਅਸੀਂ ਬੁਝਣ ਨਹੀਂ ਦਿਆਂਗੇ। ਅੱਜ ਵੀ ਸਾਧ ਸੰਗਤ ਜੇਕਰ ਵੇਖਿਆ ਜਾਏ, ਮੈਂ ਸ਼ੁਰੂਆਤ ਇੱਥੋਂ ਕੀਤੀ ਵੀ ਸਮੁੱਚਾ ਬ੍ਰਹਿਮੰਡ ਕਹਿ ਲਈਏ ਕਿ ਬਾਬਾ ਦੀਪ ਸਿੰਘ ਜੀ ਦੀ ਰੋਸ਼ਨੀ ਨੂੰ ਮਾਣ ਰਿਹਾ ਹੈ। ਅਸੀਂ ਉਹਨਾਂ ਦੀ ਰੋਸ਼ਨੀ ਦੇ ਵਿੱਚ ਸਾਧ ਸੰਗਤ ਬੈਠੇ ਹੋਏ ਹਾਂ। ਇੱਥੇ ਹੀ ਬਸ ਨਹੀਂ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਦਰ ਤੇ ਰਹੇ। ਉਸ ਵਕਤ ਭਾਈ ਭਗਤਾ ਜੀ ਅਤੇ ਮਾਤਾ ਜਿਉਣੀ ਜੀ ਇਹ ਆਪਣੇ ਨਗਰ ਸਾਧ ਸੰਗਤ ਵਾਪਸ ਆਏ ਤੇ ਬਾਬਾ ਦੀਪ ਸਿੰਘ ਜੀ ਗੁਰੂ ਘਰ ਦੇ ਵਿੱਚ ਰਹਿ ਕੇ ਜਿਹੜਾ ਏ ਉਹ ਸੇਵਾ ਕਰਦੇ ਨੇ।
ਕਈ ਭਾਸ਼ਾਵਾਂ ਦਾ ਗਿਆਨ ਜਿਹੜਾ ਇਹ ਹਾਸਲ ਕੀਤਾ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤੇ ਗੁਰਮੁਖੀ, ਅਰਬੀ, ਫਾਰਸੀ, ਦੇਵਗੰਧਾਰੀ, ਇਹ ਸਾਰਾ ਕੁਝ ਬਾਬਾ ਦੀਪ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਜੀ ਦੇ ਕੋਲ ਰਹਿ ਕੇ ਸਿੱਖਿਆ। ਤੇ ਉਚੇਚੇ ਤੌਰ ਤੇ ਜੋ ਗੁਰਬਾਣੀ ਦਾ ਗਿਆਨ ਹਾਸਲ ਕੀਤਾ ਨਾ ਜੀ, ਉਹ ਭਾਈ ਮਣੀ ਸਿੰਘ ਜੀ ਪਾਸੋਂ, ਕਿਉਂਕਿ ਜਿਹੜੇ ਭਾਈ ਮਣੀ ਸਿੰਘ ਜੀ ਨੇ ਨਾ, ਇਹ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤੋਂ ਵੀ 22 ਸਾਲ ਵੱਡੇ ਸਨ, ਉਮਰ ਕਰਕੇ ਕਹਿ ਰਿਹਾ ਵਾਂ। ਵੈਸੇ ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੀ ਵੱਡੀ ਤਪੱਸਿਆ ਹੈ ਨਾ ਜੀ, ਮੈਂ ਉਮਰ ਕਰਕੇ ਕਹਿ ਰਿਹਾ ਵਾਂ ਵੀ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ 1666 ਦਾ ਹੈ, ਤੇ ਜਿਹੜਾ ਭਾਈ ਮਣੀ ਸਿੰਘ ਜੀ ਦਾ ਜਨਮ ਹੈ ਨਾ ਜੀ, ਉਹ 1644 ਈਸਵੀ ਦਾ, ਤਕਰੀਬਨ 20-22 ਸਾਲ ਭਾਈ ਮਣੀ ਸਿੰਘ ਜੀ ਵੱਡੇ ਨੇ। ਤੇ ਉਹਨਾਂ ਨੇ ਭਾਈ ਮਣੀ ਸਿੰਘ ਜੀ ਪਾਸੋਂ ਇਹ ਗੁਰਬਾਣੀ ਦੇ ਸਾਧ ਸੰਗਤ ਗਿਆਨ ਹਾਸਲ ਕੀਤਾ, ਗੁਰਬਾਣੀ ਨੂੰ ਕੰਠ ਕਰਦੇ ਨੇ, ਜਾਂ ਇਉਂ ਕਹਿ ਲਈਏ ਸੌਖੇ ਸ਼ਬਦਾਂ ਦੇ ਵਿੱਚ ਸ਼ਸਤਰ ਅਤੇ ਸ਼ਾਸਤਰ, ਇਹ ਦੋਵੇਂ ਵਿਦਿਆ ਜਿਹੜੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਨੇ ਰਹਿ ਕੇ ਸਾਧ ਸੰਗਤ ਹਾਸਲ ਕੀਤੀਆਂ। ਤੇ ਸਨ ਆਇਆ 1703, ਉਸ ਵਕਤ ਭਾਈ ਭਗਤਾ ਜੀ ਅਤੇ ਮਾਤਾ ਜਿਉਣੀ ਜੀ ਫਿਰ ਸਾਧ ਸੰਗਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਜਾਂ ਵਾਲੇ ਸਤਿਗੁਰਾਂ ਦੇ ਕੋਲ ਆਏ ਨੇ ਤੇ ਉਹਨਾਂ ਨੇ ਨਾਲੇ ਮੱਥਾ ਟੇਕਿਆ ਤੇ ਨਾਲੇ ਜਦੋਂ ਆਪਣੇ ਸਾਹਿਬਜ਼ਾਦੇ ਦੇ ਦਰਸ਼ਨ ਕੀਤੇ ਨਾ ਜੀ, ਆਪਣੇ ਪੁੱਤਰ ਨੂੰ ਵੇਖਿਆ। ਤੇ ਸਾਧ ਸੰਗਤ ਅੱਜ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਵੇਖਦੇ ਹੋ ਤੇ ਉਹ ਨਿਹੰਗ ਸਿੰਘ ਵਾਲਾ ਉਹਨਾਂ ਦਾ ਬਾਣਾ, ਹੱਥ ਵਿੱਚ ਸਾਧ ਸੰਗਤ ਖੰਡਾ। ਤੇ ਉਸ ਵਕਤ ਭਾਈ ਭਗਤਾ ਜੀ ਅਤੇ ਮਾਤਾ ਜਿਉਣੀ ਜੀ ਉਹ ਵੇਖ ਕੇ ਦੰਗ ਰਹਿ ਗਏ ਵੀ ਇੰਨੀ ਕਿਰਪਾ ਕੀਤੀ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ। ਉਸ ਵਕਤ ਬੇਨਤੀ ਕਰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੇਕਰ ਆਪ ਜੀ ਦੀ ਆਗਿਆ ਹੋਵੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਧਰਮ ਚਲਾਇਆ ਉਹਦੇ ਵਿੱਚ ਗ੍ਰਸਤੀ ਨੂੰ ਪ੍ਰਧਾਨਤਾ ਦਿੱਤੀ ਗਈ ਹੈ। ਤੇ ਉਸ ਵਕਤ ਮਾਤਾ ਪਿਤਾ ਹੱਥ ਜੋੜ ਕੇ ਕਹਿਣ ਲੱਗੇ ਵੀ ਜੇਕਰ ਤੁਹਾਡੀ ਆਗਿਆ ਹੋਵੇ ਤੇ ਅਸੀਂ ਆਪਣੇ ਇਸ ਸਾਹਿਬਜ਼ਾਦੇ ਨੂੰ ਨਾਲ ਲੈ ਜਾਈਏ ਤੇ ਇਹਦਾ ਆਨੰਦ ਕਾਰਜ ਅਸੀਂ ਕਰਨਾ ਚਾਹੁੰਦੇ ਹਾਂ। ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਆਗਿਆ ਦਿੱਤੀ, ਆਪਣੇ ਮਾਤਾ ਪਿਤਾ ਦੇ ਨਾਲ ਨਾਲੇ ਮਹਾਰਾਜ ਨੇ ਹਦਾਇਤ ਕੀਤੀ ਕਿ ਬਾਬਾ ਦੀਪ ਸਿੰਘ ਜੀ, ਜਿਸ ਤਰ੍ਹਾਂ ਇੱਥੇ ਅੰਮ੍ਰਿਤ ਵੇਲਾ ਸਾਂਭਦੇ ਹੋ ਨਾ, ਗੁਰਬਾਣੀ ਪੜ੍ਹਦੇ ਹੋ, ਸ਼ਸਤਰਾਂ ਦਾ ਅਭਿਆਸ ਕਰਦੇ ਹੋ, ਸੇਵਾ ਕਰਦੇ ਹੋ, ਇਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਤੁਸੀਂ ਜਿੱਥੇ ਮਰਜ਼ੀ ਹੋਵੋ ਅੰਮ੍ਰਿਤ ਵੇਲਾ ਕਦੇ ਵੀ ਖੁੰਝਾਣਾ ਨਹੀਂ। ਬਾਣੀ ਹਰ ਰੋਜ਼ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਕੰਠ ਕਰੋ ਤੇ ਇਹ ਗਿਆਨ ਜਿਹੜਾ ਏ ਤੁਸਾਂ ਨੇ ਹੋਰਾਂ ਦੇ ਅੱਗੇ ਵੀ ਵੰਡਣਾ ਹੈ। ਇਹ ਡਿਊਟੀ ਲਗਾਈ ਬਾਬਾ ਦੀਪ ਸਿੰਘ ਜੀ ਦੀ। ਤੇ ਸਾਧ ਸੰਗਤ ਸਤਿਗੁਰਾਂ ਤੋਂ ਆਗਿਆ ਲੈ ਕਰਕੇ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਦੇ ਨਾਲ ਆਪਣੇ ਨਗਰ ਪਹੂਵਿੰਡ ਇੱਥੇ ਪਹੁੰਚੇ। ਇੱਥੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸਨ ਆਇਆ 1704, ਜਦੋਂ ਸਾਧ ਸੰਗਤ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਦੇ ਨੇ। ਤੇ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ ਨਾ, ਇਧਰ ਬਾਬਾ ਦੀਪ ਸਿੰਘ ਜੀ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲਾ ਜਿਹੜਾ ਉਹ ਛੱਡਿਆ, ਇਹ ਸਾਕਾ ਚਮਕੌਰ ਵਾਪਰਿਆ, ਸਾਕਾ ਸਰਹੰਦ ਵਾਪਰਿਆ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਜਦੋਂ ਸਾਧ ਸੰਗਤ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਏ ਨਾ, ਉਸ ਵਕਤ ਹੱਥ ਜੋੜ ਕੇ ਨਾਲੇ ਮੱਥਾ ਟੇਕਿਆ ਤੇ ਨਾਲੇ ਮਹਾਰਾਜ ਤੋਂ ਮਾਫੀ ਮੰਗਦੇ ਨੇ ਕਿ ਮਹਾਰਾਜ ਐਸਾ ਭੀੜ ਦਾ ਸਮਾਂ ਆਇਆ ਕੌਮ ਤੇ, ਤੇ ਮੈਂ ਗੈਰ ਹਾਜ਼ਰ ਰਿਹਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੈਂ ਵੀ ਚਾਹੁੰਦਾ ਸਾਂ ਵੀ ਜਿਸ ਤਰ੍ਹਾਂ ਆਪ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੇ ਰਣ ਖੇਤਰ ਦੇ ਵਿੱਚ ਸ਼ਹਾਦਤ ਦੀ ਅਵਧੀ ਨੂੰ ਮਾਣਿਆ ਨਾ, ਮਹਾਰਾਜ ਕਿਰਪਾ ਕਰੋ ਮੇਰੇ ਤੋਂ ਵੀ ਇਹ ਸੇਵਾ ਲਓ। ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਉਸ ਵਕਤ ਕਹਿਣ ਲੱਗੇ, ਬਾਬਾ ਦੀਪ ਸਿੰਘ ਜੀ ਹਲੇ ਉਹ ਸਮਾਂ ਜਿਹੜਾ ਹੈ ਆਇਆ ਨਹੀਂ, ਅਸੀਂ ਆਪ ਜੀ ਤੋਂ ਸੇਵਾ ਜ਼ਰੂਰ ਲਵਾਂਗੇ। ਤੇ ਸਾਧ ਸੰਗਤ ਸੇਵਾ ਲਈ ਵੀ ਵੇਖੋ ਬਾਬਾ ਦੀਪ ਸਿੰਘ ਜੀ ਨੂੰ ਆਪਾਂ ਅੱਜ ਚੇਤੇ ਕਰ ਰਹੇ ਹਾਂ। ਤੇ ਮੈਂ ਬੇਨਤੀ ਕਰਾਂ, ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੋਂ ਅੱਗੇ ਚੱਲਦੇ ਨੇ, ਇੱਥੇ ਸਤਿਗੁਰਾਂ ਨੇ ਜਿੰਨਾ ਵੀ ਸ੍ਰੀ ਦਮਦਮਾ ਸਾਹਿਬ ਦਾ ਪ੍ਰਬੰਧ ਸੀ ਨਾ ਜੀ, ਉਹ ਬਾਬਾ ਦੀਪ ਸਿੰਘ ਜੀ ਨੂੰ ਸੌਂਪਿਆ ਵੀ ਇੱਥੋਂ ਦੀ ਸੇਵਾ ਸੰਭਾਲ ਆਪ ਜੀ ਨੇ ਕਰਨੀ ਹੈ। ਤੇ ਨਾਲ ਭਾਈ ਮਨੀ ਸਿੰਘ ਜੀ ਤੋਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਉਤਾਰਾ ਵੀ ਜਿਹੜਾ ਇਹ ਕਰਵਾਇਆ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਦੀਪ ਸਿੰਘ ਜੀ ਨੂੰ ਹੁਕਮ ਕੀਤਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਇਸ ਤਰ੍ਹਾਂ ਉਤਾਰੇ ਕਰਨੇ ਨੇ। 4 ਉਤਾਰੇ ਜਿਹੜਾ ਏ ਉਸ ਵਕਤ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਕੀਤੇ। ਇਹ ਕੋਈ ਛੋਟਾ ਮੋਟਾ ਕੰਮ ਨਹੀਂ ਸਾਧ ਸੰਗਤ ਜੀ, ਬਹੁਤ ਵੱਡਾ। ਅੱਜ ਵੇਖੋ ਬੇਸ਼ੱਕ ਸਾਡੇ ਕੋਲ ਪ੍ਰੈਸ ਨੇ, ਫਿਰ ਵੀ ਜੇਕਰ ਪ੍ਰੈਸ ਦੇ ਜ਼ਰੀਏ ਵੀ ਆਪਾਂ ਜੇਕਰ ਅੱਜ ਛਪਾਈ ਕਰਨੀ ਹੋਵੇ ਤੇ ਹਫ਼ਤਾ 10 ਦਿਨ ਫਿਰ ਵੀ ਲੱਗ ਜਾਂਦੇ ਨੇ, ਪਰ ਜੇਕਰ ਹੱਥ ਦੇ ਨਾਲ ਇਹ ਕੋਈ ਸੇਵਾ ਸਾਧ ਸੰਗਤ ਆਮ ਨਹੀਂ, ਬਹੁਤ ਵੱਡੀ ਸੇਵਾ ਹੈ। ਤੇ ਮੈਂ ਇੱਥੋਂ ਤੱਕ ਇਤਿਹਾਸ ਦੇ ਦਰਸ਼ਨ ਕੀਤੇ, ਕਹਿੰਦੇ ਨੇ ਵੀ ਜਿਹੜਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ ਜੋ ਬਾਬਾ ਦੀਪ ਸਿੰਘ ਜੀ ਨੇ ਸਾਧ ਸੰਗਤ ਹੱਥੀਂ ਲਿਖਿਆ, ਸਾਲ ਦੇ ਵਿੱਚ 5 ਵਾਰੀ ਉਹਦਾ ਪ੍ਰਕਾਸ਼ ਕੀਤਾ ਜਾਂਦਾ ਹੈ। ਤੇ 2 ਕਿਲੋ ਸੋਨੇ ਦੇ ਨਾਲ ਸਾਧ ਸੰਗਤ ਉਹਦੀ ਜਿਲਦ ਜਿਹੜੀ ਹੈ ਨਾ ਉਹ ਤਿਆਰ ਕੀਤੀ ਗਈ ਸੀ। ਤੇ ਬਾਬਾ ਦੀਪ ਸਿੰਘ ਜੀ ਕਲਮਾ ਵੀ ਜਿਹੜਾ ਇਹ ਘੜਿਆ ਕਰਦੇ ਸਨ ਜਦੋਂ ਭਾਈ ਮਣੀ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖ ਰਹੇ ਸਨ ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਲਿਖਾ ਰਹੇ ਸਨ। ਬੜਾ ਸਾਧ ਸੰਗਤ ਪ੍ਰਬੰਧ ਸਾਰਾ ਜਿਹੜਾ ਇਹ ਬਾਬਾ ਦੀਪ ਸਿੰਘ ਜੀ ਨੇ ਸੰਭਾਲਿਆ। ਤੇ ਉਸ ਤੋਂ ਬਾਅਦ ਜਿਹੜਾ ਮਿਸਲਾਂ ਬਣੀਆਂ, ਸ਼ਹੀਦਾਂ ਮਿਸਲਾਂ ਦੇ ਜਥੇਦਾਰ ਵੀ ਜਿਹੜਾ ਏ ਉਹ ਸਾਧ ਸੰਗਤ ਬਾਬਾ ਦੀਪ ਸਿੰਘ ਜੀ ਰਹੇ। ਤੇ ਜੇਕਰ ਅਹਿਮਦ ਸ਼ਾਹ ਅਬਦਾਲੀ ਉਹ ਸਾਧ ਸੰਗਤ ਹਮਲਾ ਕਰਦਾ ਏ ਹਿੰਦੁਸਤਾਨ ਤੇ, ਉਹਨੇ 1756 ਈਸਵੀ ਨੂੰ ਚੌਥਾ ਹਮਲਾ ਕੀਤਾ। ਇਥੋਂ ਦੀਆਂ ਬਹੁ ਬੇਟੀਆਂ ਨੂੰ ਜਦੋਂ ਉਹ ਆਪਣੇ ਮਨ ਪਰਚਾਵੇ ਵਾਸਤੇ ਲੈ ਕੇ ਜਾ ਰਿਹਾ ਸੀ, ਅੱਜ ਵੀ ਜਦੋਂ ਤੁਸੀਂ ਜਾਂਦੇ ਹੋ ਨਾ ਜੀ ਅੰਬਾਲੇ ਤੋਂ ਸਾਧ ਸੰਗਤ ਪਿਪਲੀ ਨੂੰ, ਤੇ ਰਸਤੇ ਵਿੱਚ ਮਾਰਕੰਡਾ ਪੈਂਦਾ ਏ ਜੀ ਸ਼ਾਹਬਾਦ, ਉਥੇ ਜਿਹੜਾ ਏ ਬਾਬਾ ਦੀਪ ਸਿੰਘ ਜੀ ਨੇ 2200 ਦੇ ਕਰੀਬ ਜਿਹੜਾ ਏ ਨਾ ਹਿੰਦੁਸਤਾਨ ਦੀ ਬਹੁ ਬੇਟੀਆਂ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਉੱਪਰ ਹਮਲਾ ਕਰਕੇ ਨਾ ਸਿਪਾਹੀਆਂ ਦੇ ਤੇ ਉਹਨਾਂ ਸਾਧ ਸੰਗਤ ਬਹੁ ਬੇਟੀਆਂ ਨੂੰ ਜਿਹੜਾ ਏ ਰਿਹਾ ਕਰਵਾਇਆ ਤੇ ਉਹਨਾਂ ਨੂੰ ਮਹਿਫੂਜ਼ ਜਿਹੜਾ ਏ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ। ਇਹ ਬਾਬਾ ਦੀਪ ਸਿੰਘ ਜੀ ਦੇ ਹਿੱਸੇ ਸਾਧ ਸੰਗਤ ਸੇਵਾ ਆਈ। ਬੜੀ ਮਹਾਨ ਸੇਵਾ ਉਹਨਾਂ ਨੇ ਸਿੱਖ ਪੰਥ ਦੀ ਕੀਤੀ। ਜੇਕਰ ਸਾਡੇ ਗੁਰਧਾਮਾਂ ਦੇ ਵੱਲ ਕਿਸੇ ਨੇ ਸਾਧ ਸੰਗਤ ਮਾੜੀ ਨਜ਼ਰ ਰੱਖੀ ਤੇ ਬਾਬਾ ਦੀਪ ਸਿੰਘ ਜੀ ਉੱਥੇ ਫਿਰ ਖੰਡਾ ਵੀ ਖੜਕਾਉਂਦੇ ਨੇ। ਤੇ ਮੈਂ ਅੰਮ੍ਰਿਤ ਵੇਲੇ ਦੀ ਦੀਵਾਨ ਵਿੱਚ ਵੀ ਅਰਜ਼ ਕੀਤੀ ਸੀ, ਵੇਖੋ ਜਦੋਂ ਸਾਧ ਸੰਗਤ ਜਵਾਨੀ ਵਾਲਾ ਦੌਰ ਹੁੰਦਾ ਏ ਨਾ, ਤੇ ਬੰਦਾ ਜਿਹੜਾ ਏ ਉਸ ਵਕਤ ਸ਼ਸਤਰਾਂ ਦਾ ਅਭਿਆਸ ਕਰਦਾ ਏ, ਪਰ ਬਾਬਾ ਦੀਪ ਸਿੰਘ ਜੀ ਨੇ ਉਸ ਵਕਤ ਜਿਹੜਾ ਏ ਉਹ ਸਾਧ ਸੰਗਤ ਕਲਮ ਚੁੱਕੀ ਤੇ ਜਦੋਂ ਕਲਮ ਦਾ ਸਾਧ ਸੰਗਤ ਦੌਰ ਸੀ ਉਸ ਵਕਤ 75 ਸਾਲਾਂ ਦੀ ਆਰਬਲਾ ਦੇ ਵਿੱਚ 18 ਸੇਰ ਦਾ ਖੰਡਾ ਜਿਹੜਾ ਏ ਬਾਬਾ ਦੀਪ ਸਿੰਘ ਜੀ ਨੇ ਖੜਕਾਇਆ। ਸੋ ਅੱਜ ਵੀ ਸਾਧ ਸੰਗਤ ਜਦੋਂ ਗੁਰੂ ਘਰ ਦੀ ਮਾਨ ਮਰਿਆਦਾ ਦੀ ਗੱਲ ਆਉਂਦੀ ਏ ਤੇ ਸਾਨੂੰ ਬਾਬਾ ਦੀਪ ਸਿੰਘ ਜੀ ਦੇ ਨਿਆਈ ਉਹਨਾਂ ਦੇ ਜੀਵਨ ਤੋਂ ਸਾਧ ਸੰਗਤ ਸੇਧ ਲਈਏ। ਜਿਸ ਤਰ੍ਹਾਂ ਉਹਨਾਂ ਨੇ ਨਿਸ਼ਕਾਮ ਭਾਵਨਾ ਦੇ ਨਾਲ ਸੇਵਾ ਕੀਤੀ, ਇੱਕ ਤੇ ਸੇਵਾ ਦੀ ਦਾਤ ਬਾਬਾ ਦੀਪ ਸਿੰਘ ਜੀ ਤੋਂ ਝੋਲੀ ਅੱਡ ਕੇ ਮੰਗੀਏ, ਤੇ ਦੂਸਰਾ ਜਿਸ ਤਰ੍ਹਾਂ ਉਹਨਾਂ ਦਾ ਆਪਣੇ ਗੁਰਧਾਮਾਂ ਦੇ ਨਾਲ ਸਾਧ ਸੰਗਤ ਪ੍ਰੇਮ ਸੀ ਨਾ ਜੀ, ਇਸ ਤਰ੍ਹਾਂ ਸਾਡਾ ਵੀ ਸਾਡੇ ਗੁਰਧਾਮਾਂ ਦੇ ਨਾਲ ਸਾਧ ਸੰਗਤ ਪ੍ਰੇਮ ਬਣੇ। ਤੇ ਜੋ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਤੋਂ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਲਈ ਤੇ ਸਾਧ ਸੰਗਤ ਅੱਜ ਵੀ ਆਪਾਂ ਜਿਹੜਾ ਇਹ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਦੇ ਹਾਂ। ਭਾਈ ਗੁਰਦਾਸ ਜੀ ਅੱਜ ਵੀ ਸਾਨੂੰ ਇਹ ਸੇਧ ਦਿੰਦੇ ਨੇ, ਪੀਓ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਜਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦੇ ਉੱਪਰ ਕਿਰਪਾ ਵਰਤੀ ਨਾ ਜੀ ਬਾਜਾਂ ਵਾਲੇ ਸਤਿਗੁਰਾਂ ਦੀ, ਇਸੇ ਤਰ੍ਹਾਂ ਸਾਡੇ ਤੇ ਵੀ ਕਿਰਪਾ ਵਰਤ ਸਕਦੀ ਏ ਜੇਕਰ।